ਆਹ ਦੇਖੋ, ਜੋ ਭਈਆ ਰੇਹੜੀ ਲਾ ਕੇ ਤਕਰੀਬਨ ਰੋਡ ਦੇ ਵਿੱਚ ਕੇਲੇ ਵੇਚ ਰਿਹਾ। ਸਾਹਮਣੇ ਦੇਖੋ ਰਸ਼ ਕਿੰਨਾ ਆ, ਪਿੱਛੇ ਵੀ ਉਹਦੇ ਗੱਡੀਆਂ ਆ ਰਹੀਆਂ। ਇਹ ਰਾਤ ਦੀ ਖਬਰ ਹੈ, ਤਕਰੀਬਨ ਇਸ ਵੇਲੇ ਲਗਭਗ 8 ਵੱਜ ਚੁੱਕੇ ਹਨ। ਜਿਹੜੀਆਂ ਰੇਹੜੀਆਂ ਵਿੱਚ ਬਾਜ਼ਾਰ ਦੇ ਚੱਲਦੀਆਂ, ਅਸੀਂ ਤੁਹਾਨੂੰ ਇਹ ਦਿਖਾ ਰਹੇ ਹਾਂ ਬਈ ਦੇਖੋ, ਹਾਲ ਦੇਖੋ ਬਾਜ਼ਾਰਾਂ ਦਾ ਕੀ ਬਣਿਆ ਹੈ ਰਾਤ ਨੂੰ। ਇਹਦੇ ਵਿੱਚ ਜਿਹੜੀਆਂ ਲੋਕਾਂ ਦੀ ਜਿਹੜੀ ਆਵਾਜਾਈ ਆ, ਬਹੁਤ ਮੁਸ਼ਕਲ ਨਾਲ ਹੋ ਰਹੀ ਆ। ਤੇ ਪ੍ਰਸ਼ਾਸਨ ਨੂੰ ਵੀ ਚਾਹੀਦਾ ਵੀ ਜਿਹੜੀ ਇੱਦਾਂ ਰੇਹੜੀਆਂ ਲੱਗਦੀਆਂ, ਤਕਰੀਬਨ ਇਸ ਹਿਸਾਬ ਨਾਲ ਨਹੀਂ ਲੱਗਣੀਆਂ ਚਾਹੀਦੀਆਂ ਜਿਸ ਹਿਸਾਬ ਨਾਲ ਦੇਖੋ ਬਿਲਕੁਲ ਰੋਡਾਂ ਦੇ ਸੈਂਟਰ 'ਚ ਰੇਹੜੀ ਲਾ ਕੇ ਖੜਾ ਬੰਦਾ। ਅੱਗੇ ਵੀ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਜੀ, ਬਿਲਕੁਲ ਉਧਰ ਟਰੱਕ ਲੱਗਾ, ਟਰੱਕ ਦੇ ਮੂਹਰੇ ਰੇਹੜੀਆਂ ਜਿਹੜੀਆਂ ਸੜਕ ਦੇ ਉੱਪਰ ਲੱਗੀਆਂ ਆ। ਤਾਂ ਦੇਖੋ ਕਿੰਨੀਆਂ ਰੇਹੜੀਆਂ ਲੱਗੀਆਂ, ਇੱਕ, ਦੋ, ਤਿੰਨ, ਚਾਰ ਰੇਹੜੀਆਂ ਜਿਹੜੀਆਂ ਬਿਲਕੁਲ ਸੜਕ ਦੇ ਉੱਪਰ ਲੱਗੀਆਂ ਆ। ਆਹ ਦੇਖ ਲਓ। ਲਓ ਜੀ, ਆਹ ਜਿਹੜਾ ਬੰਦਾ ਆ, ਇਹ ਵੀ ਰੇਹੜੀ ਆ ਦੇਖੋ ਸੜਕ ਦੇ ਵਿੱਚ ਲਾ ਖੜ ਗਿਆ। ਤਾਂ ਜਿਹੜਾ ਜੁਰਮਾਨਾ ਇਹਨਾਂ ਦਾ ਕੀ ਬਣਦਾ ਅਸੀਂ ਇਹ
40 ਰੁਪਏ ਕਿਲੋ।
ਲਓ ਜੀ, ਆ ਵੀ ਰੇਹੜੀ ਦੇਖ ਲਓ, ਸੜਕ ਦੇ ਵਿੱਚ ਲੱਗੀ ਆ। ਆਹ ਦੇਖ ਲਓ ਰਾਤ ਨੂੰ ਕੀ ਹਾਲ ਹੈ ਇਹਨਾਂ ਦਾ। ਲਓ ਜੀ, ਦੋ ਤਿੰਨ ਜਾਣੇ ਰੇਹੜੀਆਂ ਵਾਲੇ ਭੇਜੇ ਆ, ਇੱਕ ਜਿਹੜਾ ਹੋਰ ਮਗਰ ਭਈਆ ਆ ਗਿਆ, ਉਹਨੇ ਵੀ ਆਪਣੀ ਰੇਹੜੀ ਇਹ ਗੱਡੀ ਦੇ ਮੂਹਰੇ ਲਾ ਲਈ ਆ। ਤਕਰੀਬਨ ਇੱਥੇ ਖੜੇ ਖੜੇ ਮੇਰੇ ਖਿਆਲ ਆ ਬਈ ਰੇਹੜੀ ਨਹੀਂ ਪਾਸੇ ਕਰਦੇ, ਉੱਥੇ ਲਾਉਣੀ ਇਹਨਾਂ ਨੇ। ਬਿਲਕੁਲ ਰੋਡ ਦੇ ਉੱਪਰ ਲਾ ਕੇ ਵੇਚ ਰਹੇ ਆ। ਬਾਕੀ ਜਿਹੜੀ ਇਹ ਰਿਪੋਰਟ ਪ੍ਰਸ਼ਾਸਨ ਤੱਕ ਜ਼ਰੂਰ ਪਹੁੰਚਾਵਾਂਗੇ। ਇੱਕ ਭਈਏ ਨੂੰ ਅਸੀਂ ਤੋਰਿਆ ਤੇ ਦੂਜਾ ਭਈਆ ਸੜਕ ਦੇ ਵਿੱਚ ਖੜ ਗਿਆ। ਆਹ ਦੇਖ ਲਓ, ਸਾਗ ਸੂਗ ਵੇਚਣ ਲੱਗਾ ਆ। ਤਾਂ ਇਹ ਲੋਕ ਸੁਧਰਦੇ ਨਹੀਂ, ਸੜਕ ਨੂੰ ਵੀ ਕਵਰ ਕਰਦੇ ਆ ਇਹ ਲੋਕ। ਸਾਹਮਣੇ ਦੇਖ ਲਓ ਜੀ, ਜੋ ਭਈਆ ਆ ਗਾਜਰਾਂ ਵੇਚ ਰਿਹਾ, ਬਿਲਕੁਲ ਸੜਕ ਦੇ ਵਿੱਚ ਰੇਹੜੀ ਖੜੀ ਕਰਕੇ ਇਹ ਵੇਚ ਰਿਹਾ, ਦੇਖੋ।